ਬਾਰਿਸ਼ ਲਗਾਤਾਰ ਈ ਪੈ ਰਹੀ ਆ। ਝੋਨਿਆਂ ਦੇ ਹਾਲ। ਆਹ ਦੇਖੋ ਜੀ, ਝੋਨੇ ਨਿੱਸਰ ਚੁੱਕੇ ਆ, ਝੋਨਿਆਂ ਤੇ ਮੁੰਜਰਾਂ ਆ ਗਈਆਂ ਆ ਤੇ ਪਰ ਉੱਤੋਂ ਬਾਰਿਸ਼ ਵੀ ਪੂਰਾ ਕਹਿਰ ਮਚਾਉਣ ਡਈ ਆ। ਬੱਦਲ ਦੇਖੋ ਕਿੱਦਾਂ ਜੀ ਪੂਰੇ ਐਨ ਘੁਲੇ ਮਿਲੇ ਪਏ ਆ। ਟਿਕ ਕੇ ਬਾਰਿਸ਼ ਪੈ ਰਹੀ ਜੀ ਪੂਰੀ। ਵਧ ਜਾਂਦੀ ਐ ਜੀ, ਇਹਦੇ ਤੋਂ ਘਟਦੀ ਨਹੀਂ ਜੀ। ਤਕਰੀਬਨ ਤਕਰੀਬਨ ਇਹ ਸਾਰੇ ਈ ਆਲ ਓਵਰ ਪੰਜਾਬ 'ਚ ਈ ਮੀਂਹ ਪੈ ਰਿਹਾ। ਪੰਜਾਬ 'ਚ ਕੀ, ਪੰਜਾਬ ਤੋਂ ਬਾਹਰ ਵੀ ਮੀਂਹ ਪੈ ਰਿਹਾ ਏ। ਜਿੱਦਾਂ ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ, ਉੱਧਰ ਤਾਂ ਪੈਂਦਾ ਈ ਪੈਂਦਾ। ਹਰਿਆਣੇ 'ਚ ਵੀ ਤੇ ਰਾਜਸਥਾਨ ਵਾਲੀ ਸਾਈਡ ਤੇ ਵੀ, ਤਕਰੀਬਨ ਕਾਫੀ ਸਟੇਟਾਂ ਦੇ ਵਿੱਚ ਮੀਂਹ ਪੈ ਰਿਹਾ ਆ। ਸਤਲੁਜ ਦਰਿਆ ਦਾ ਵੀ ਪਾਣੀ ਕਾਫੀ ਚੜ੍ਹਿਆ ਪਿਆ ਜੀ ਹੁਣ। ਤੇ ਪਿੱਛੋਂ ਵੀ ਕਹਿੰਦੇ ਵੀ ਆਪਣੇ ਜਿਹੜੇ ਡੈਮ ਆ, ਇੱਕ ਦੋ ਡੈਮ ਤਾਂ ਕਹਿੰਦੇ ਵੀ ਨੂੰ ਫਿਰਦੇ ਆ, ਖਤਰੇ ਦੇ ਨਿਸ਼ਾਨ ਤੇ ਆ, ਇਸ ਕਰਕੇ ਉਹਨਾਂ ਨੂੰ ਵੀ ਕਹਿੰਦੇ ਖੋਲ੍ਹਿਆ ਗਿਆ। ਜੋ ਹਾਲਾਤ ਆ, ਹਾਲਾਤ ਤੇ ਗੰਭੀਰ ਈ ਲੱਗਦੇ ਇਸ ਹਿਸਾਬ ਨਾਲ ਕਿ ਕਈ ਪੈਲੀਆਂ ਦੇ ਵਿੱਚ ਤੁਹਾਨੂੰ ਦੂਰੋਂ ਨਜ਼ਰ ਆ ਰਿਹਾ ਹੋਊਗਾ, ਪਾਣੀ ਬਹੁਤ ਜ਼ਿਆਦਾ ਆ। ਜਿੱਥੇ ਜਿੱਥੇ ਉੱਚੀਆਂ ਪੈਲੀਆਂ, ਉੱਥੇ ਉੱਥੇ ਬਚਾਅ ਆ। ਆਵਾਜ਼ ਪਤਾ ਨਹੀਂ ਮੇਰੀ ਸਹੀ ਆਉਂਦੀ ਹੋਣੀ ਜਾਂ ਨਹੀਂ, ਕਿਉਂਕਿ ਬਾਰਿਸ਼ ਦੀ ਆਵਾਜ਼ ਵੀ ਕਾਫੀ ਆ ਤੇ ਹਵਾ ਦੀ ਵੀ ਆਵਾਜ਼ ਕਾਫੀ ਆ ਨਾਲ। ਪਾਣੀ ਭਰੇ ਪਏ।
ਪੱਠਿਆਂ ਪੁੱਠਿਆਂ ਵਾਲਿਆਂ ਦਾ ਵੀ ਬਹੁਤ ਔਖਾ ਜੀ, ਜੇਹੜੇ ਕੋਈ ਵਿਚਾਰੇ ਪੱਠੇ ਪੁੱਠੇ ਵੱਢਣ ਵਾਲੇ ਆ। ਆਹ ਦੇਖੋ, ਏਦਾਂ ਭਰੇ ਪਏ ਜੀ ਪਾਣੀਆਂ ਦੇ ਨਾਲ ਖੇਤ। ਇਸ ਹਿਸਾਬ ਨਾਲ ਟਿਕ ਕੇ ਮੀਂਹ ਇੱਕੋ ਰਫ਼ਤਾਰ ਤੇ ਪੈ ਰਿਹਾ ਲਗਾਤਾਰ। ਇਹਦੇ ਤੋਂ ਵੱਧ ਜਾਂਦਾ ਜੀ ਤੇ ਘਟਦਾ ਨੀ ਗਾ, ਵੱਧ ਜਾਂਦਾ ਇਹਦੇ ਤੋਂ। ਤੇ ਏਦਾਂ ਦੇ ਮੀਂਹ ਦੇ ਨਾਲ ਕਈ ਲੋਕਾਂ ਦੇ ਤੇ ਵਿਚਾਰਿਆਂ ਦੇ ਲੈਂਟਰ ਵੀ ਚੋਣ ਲੱਗ ਪਏ ਆ, ਲਗਾਤਾਰ ਟਿਕ ਕੇ ਮੀਂਹ ਪੈਣ ਦੇ ਨਾਲ। ਤੇ ਇੱਥੋਂ ਵੀ ਮੇਰਾ ਵੀਰ ਭਰਾ ਜਿਹਨੇ ਵੀ ਲੰਘਣਾ ਰਾਤ ਨੂੰ ਹਨੇਰੇ ਵੀ, ਧਿਆਨ ਨਾਲ ਲੰਘੋ। ਉੱਥੋਂ ਵੀ ਥੋੜ੍ਹਾ ਜਿਹਾ ਮਿੱਟੀ ਖਿਸਕ ਗਈ ਐ, ਇੱਕ ਆਹ ਜਗ੍ਹਾ ਤੇ ਵੀ ਖੱਡਾ ਪੈ ਗਿਆ ਆ। ਨਹਿਰ ਵੀ ਪੂਰੀ ਭਰ ਕੇ ਚੱਲਦੀ ਪਈ ਆ। ਪੂਰਾ ਖਤਰਨਾਕ ਮਾਹੌਲ ਹੋਇਆ ਪਿਆ ਆ ਬਾਰਿਸ਼ ਵਾਲਾ ਤਾਂ। ਮਾਹੌਲ ਬਾਰਿਸ਼ ਦਾ। ਹਵਾ ਵੀ ਤੇਜ਼ ਹੋ ਗਈ ਆ। ਜੇ ਹਵਾ ਵੀ ਤੇਜ਼ ਹੋ ਗਈ ਤੇ ਫੇਰ ਫਸਲਾਂ ਦਾ ਜ਼ਿਆਦਾ ਹੋਣਾ ਨੁਕਸਾਨ। ਉੱਦਾਂ ਤਾਂ ਚਲੋ ਪਾਣੀ ਤੇ ਜਿਹੜਾ ਨੁਕਸਾਨ ਕਰਦਾ ਹੀ ਕਰਦਾ ਆ।